ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur Tarn. ਅੱਜ ਆਪਾਂ ਜੀ ਗੱਲ ਕਰਾਂਗੇ ਪਸ਼ੂਆਂ ਦੀ ਇੱਕ ਬਹੁਤ ਹੀ ਗੰਭੀਰ ਸਮੱਸਿਆ ਬਾਰੇ, ਜਿਹੜੀ ਕੀ ਹੈ ਜੀ ਬੰਨ, ਗੋਹਾ ਰੁਕ ਜਾਣਾ ਕਹਿੰਦੇ ਨੇ ਜਿਹਨੂੰ। ਇਹ ਜੀ ਇੱਕ ਬਹੁਤ ਹੀ ਬੜੀ ਸਮੱਸਿਆ, ਇਹਦੇ ਨਾਲ ਡੰਗਰ ਬਹੁਤ ਜ਼ਿਆਦਾ ਤੰਗ ਹੁੰਦਾ ਹੈ ਜੇ ਸਮੱਸਿਆ ਕਿਸੇ ਦੇ ਡੰਗਰ ਨੂੰ ਆ ਜਾਵੇ। ਠੀਕ ਹੈ ਜੀ, ਆਪਾਂ ਦੱਸਾਂਗੇ ਤੁਹਾਨੂੰ ਅੱਜ ਇਹਦੇ ਕੁਝ ਘਰੇਲੂ ਨੁਸਖੇ। ਜੇਕਰ ਪਸ਼ੂ ਸਮੇਂ ਸਿਰ ਗੋਹਾ ਨਾ ਕਰੇ ਤਾਂ ਉਸਦੇ ਪੇਟ ਵਿੱਚ ਗੈਸ ਭਰ ਜਾਂਦੀ ਹੈ, ਪਸ਼ੂ ਬੇਚੈਨ ਹੋ ਜਾਂਦਾ, ਉਹ ਬਾਰ-ਬਾਰ ਬਹਿੰਦਾ ਉੱਠਦਾ। ਜੇ ਤੋਂ ਬਹਿ ਜੂ ਤਾਂ ਉਹ ਤੋਂ ਬੈਠਿਆ ਵੀ ਨਹੀਂ ਜਾਂਦਾ, ਜੇ ਖੜਾ ਹੋ ਜਾਂਦਾ ਤਾਂ ਉਹ ਤੋਂ ਜ਼ਿਆਦਾ ਟਾਈਮ ਖੜਾ ਵੀ ਨਹੀਂ ਰਿਹਾ ਜਾਂਦਾ। ਉਹ ਅਕਸਰ ਉਹਨੂੰ ਬੇਚੈਨੀ ਵਾਂਗੂ ਹੋਣ ਲੱਗ ਜਾਂਦਾ। ਜੇ ਆਪਾਂ ਇਹਦਾ ਸਮੇਂ ਸਿਰ ਇਲਾਜ ਨਾ ਕਰੀਏ ਤਾਂ ਜੀ ਪਸ਼ੂ ਦੀ ਜਾਨ ਨੂੰ ਵੀ ਇਹਦੇ ਨਾਲ ਖਤਰਾ ਹੋ ਜਾਂਦਾ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਦੱਸੂੰਗੀ ਕਿ ਇਸ ਦੇ ਲੱਛਣ ਤੇ ਇਹਦੀ ਸਾਂਭ ਸੰਭਾਲ ਆਪਾਂ ਕਿਵੇਂ ਕਰ ਸਕਦੇ ਹਾਂ, ਇਹਦਾ ਇਲਾਜ ਆਪਾਂ ਵੀ ਕਿਵੇਂ ਕਰ ਸਕਦੇ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਇਹਦੀ ਪਹਿਚਾਣ ਵੀ ਇਹ ਕੀ ਇਹਦੇ ਲੱਛਣ ਹੁੰਦੇ ਨੇ, ਕਿਵੇਂ ਹੁੰਦਾ ਜੀ। ਜਿਹੜਾ ਪਸ਼ੂ ਗੋਹਾ ਕਰਦਾ, ਜਾਂ ਤਾਂ ਗੋਹਾ ਕਰਨਾ ਜਮੀ ਬੰਦ ਕਰ ਦੂ ਜਾਂ ਥੋੜ੍ਹਾ ਥੋੜ੍ਹਾ ਸਖਤ ਗੋਹਾ ਕਰੂ, ਜਮੀ ਨਾ ਮਾਤਰ ਜਿਹਾ ਗੋਹਾ। ਤੇ ਕਈ ਵਾਰ ਤਾਂ ਪਸ਼ੂ ਬਹਿੰਦਾ ਉੱਠਣੇ ਲੱਗ ਜਾਂਦਾ, ਬੈਠ ਜਾ ਉੱਠ ਗਿਆ, ਉਹਦੇ ਨਾਲ ਉਹਨੂੰ ਦਰਦ ਹੁੰਦਾ ਹੁੰਦਾ ਜੀ, ਉਹਦੇ ਮਾਰ ਉਹ ਕਦੇ ਬਹਿੰਦਾ ਕਦੇ ਉੱਠਦਾ। ਪੇਟ ਵੀ ਉਹਦਾ ਫੁੱਲਣ ਲੱਗ ਜਾਂਦਾ, ਗੈਸ ਭਰਨ ਲੱਗ ਜਾਂਦੀ ਹੈ ਜੀ, ਉਹਦਾ ਪੇਟ ਬਾਹਲਾ ਫੁੱਲ ਜਾਂਦਾ, ਉਹਦੇ ਕਰਕੇ ਜੀ ਉਹਨੂੰ ਬੈਠਣ 'ਚ, ਗਾਲੀ ਕਰਨ 'ਚ ਸਮੱਸਿਆ ਆਉਂਦੀ ਹੈ। ਕਈ ਉਹਨੂੰ ਅਫਾਰਾ ਵੀ ਕਹਿ ਦਿੰਦੇ ਨੇ। ਤੇ ਇਹ ਬਹੁਤ ਬੜੀ ਸਮੱਸਿਆ ਜੀ। ਇਹਦਾ ਇੱਕ ਅਜਮਾਇਆ ਹੋਇਆ ਨੁਕਤਾ ਆਪਾਂ ਤੁਹਾਨੂੰ ਦੱਸਾਂਗੇ। ਤੁਹਾਨੂੰ ਕੀ ਕਰਨਾ ਜੀ, ਸਰ੍ਹੋਂ ਦਾ ਤੇਲ ਅੱਧਾ ਕਿੱਲੋ ਲੈ ਲਓ, ਅੱਧਾ ਕਿੱਲੋ ਹੀ ਦੁੱਧ ਲੈ ਲਓ, ਕਾਲਾ ਨਮਕ ਲੈ ਲਓ 50 ਗ੍ਰਾਮ। ਦੁੱਧ ਤੇ ਜਿਹੜਾ ਜੀ ਦੁੱਧ ਤੇ ਸਰ੍ਹੋਂ ਦਾ ਤੇਲ ਹੈ, ਇਹਨਾਂ ਨੂੰ ਦੋਹਾਂ ਨੂੰ ਤੁਸੀਂ ਇਸ ਤਰ੍ਹਾਂ ਫੈਂਟੋ ਜਿਵੇਂ ਆਪਾਂ ਕੱਚੀ ਲੱਸੀ ਬਣਾਉਂਦੇ ਹੁੰਦੇ ਹਾਂ, ਐਨ ਚੰਗੀ ਤਰ੍ਹਾਂ ਫੈਂਟ ਕੇ। ਇਸ ਨੂੰ ਬਣਾਉਣ ਤੋਂ ਬਾਅਦ, ਫੈਂਟਣ ਤੋਂ ਬਾਅਦ ਇਸ ਵਿੱਚ ਕਾਲਾ ਨਮਕ ਪਾ ਕੇ ਤੁਸੀਂ ਪਸ਼ੂ ਨੂੰ ਤੁਰੰਤ ਹੀ ਨਾਲ ਨਾਲ ਦੇ ਸਕਦੇ ਹੋ, ਨਾਲ ਨਾਲ ਜਦੇ ਉਹਨੂੰ ਦੇ ਸਕਦੇ ਹੋ। ਜੇ ਜੀ ਤੁਹਾਡੇ ਪਸ਼ੂ ਗੱਭਣ ਹੈ, ਠੀਕ ਹੈ, ਤਾਂ ਤੁਸੀਂ ਵੀ ਉਹਨੂੰ ਦੇ ਸਕਦੇ ਹੋ, ਜੇ ਨਹੀਂ ਗੱਭਣ ਤਾਂ ਤਾਂ ਦੇ ਹੀ ਸਕਦੇ ਹੋ। ਇੱਕ ਆਪਾਂ ਹੋਰ ਦੱਸਦੇ ਹਾਂ, 250 ਗ੍ਰਾਮ ਗੁੜ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਘੋਲ ਕੇ ਉਸ ਦੇ ਵਿੱਚ 250 ਗ੍ਰਾਮ ਜਵੈਣ ਪਾ ਕੇ ਉਹ ਵੀ ਤੁਸੀਂ ਪਸ਼ੂ ਨੂੰ ਦੇ ਸਕਦੇ ਹੋ, ਉਹਦੇ ਨਾਲ ਪੇਟ ਦੀ ਗੈਸ ਘੱਟ ਜੂਗੀ।
ਪੇਟ ਦੀ ਗੈਸ ਤੋਂ ਰਾਹਤ ਮਿਲੂ ਉਹਨੂੰ ਥੋੜ੍ਹੀ ਘਣੀ। ਇਹ ਇਲਾਜ ਦੇ ਨਾਲ ਨਾਲ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੀ, ਪਸ਼ੂ ਨੂੰ ਤੁਰੰਤ ਸੁੱਕੀ ਤੂੜੀ ਚਾਰਾ ਪਾਉਣਾ ਬੰਦ ਕਰ ਦਿਓ। ਇਸ ਨੂੰ ਉਹ ਪਸ਼ੂ ਨੂੰ ਆਪਾਂ ਨੂੰ ਤਾਜ਼ਾ ਪਾਣੀ ਪਿਲਾਉਣਾ ਚਾਹੀਦਾ ਜੀ। ਤੋਰੋ ਫਿਰਾਓ, ਉਹਨੂੰ ਤੋਰਨਾ ਫੇਰਨਾ ਚਾਹੀਦਾ। ਜੇਕਰ 4 ਤੋਂ 5 ਘੰਟਿਆਂ ਦੇ ਵਿੱਚ ਵਿੱਚ ਇਹ ਫਾਇਦਾ ਕੋਈ ਵੀ ਦੇਸੀ ਨੁਕਤੇ ਦਾ ਫਾਇਦਾ ਨਹੀਂ ਹੋ ਰਿਹਾ, ਤਾਂ ਤੁਸੀਂ ਤੁਰੰਤ ਡਾਕਟਰ ਦੀ ਸਲਾਹ ਲੈ ਸਕਦੇ ਹੋ ਜੀ। ਕਈ ਗੱਲਾਂ ਜ਼ਿਆਦਾ ਡੰਗਰ ਔਖਾ ਹੋ ਜਾਂਦਾ, ਫਿਰ ਆਪਾਂ ਨੂੰ ਉਹਦਾ ਨੁਕਸਾਨ ਵੀ ਹੋ ਜਾਂਦਾ। ਠੀਕ ਹੈ ਜੀ, ਤੁਸੀਂ ਇਹਦਾ ਇਲਾਜ ਜ਼ਰੂਰ ਕਰਿਓ ਜੇ। ਉਮੀਦ ਹੈ ਕਿ ਜੀ ਤੁਹਾਨੂੰ ਇਹ ਮੇਰੀ ਜਾਣਕਾਰੀ ਬਹੁਤ ਚੰਗੀ ਲੱਗੀ ਹੋਊਗੀ। ਜੇਕਰ ਤੁਹਾਡੇ ਪਸ਼ੂ ਨੂੰ ਕਦੇ ਬੰਨ ਪਿਆ ਹੋਵੇ ਤਾਂ ਤੁਹਾਨੇ ਕਿਹੜਾ ਤਰੀਕਾ ਅਪਣਾਇਆ, ਸਾਨੂੰ ਕਮੈਂਟ ਬਾਕਸ ਵਿੱਚ ਮੈਸੇਜ ਕਰਕੇ ਜ਼ਰੂਰ ਦੱਸਿਓ ਜੀ। Thank you ਜੀ।